ਲਾਊ ਜੱਫਾ ਮੇਰੇ ਮਿੱਤਰੋ, ਇਸ ਵੇਲੇ ਲੱਗਦਾ ਹੋਇਆ ਜ਼ੋਰ ਇਹ ਪੀਤੂ ਆ ਕਿਤੇ ਤਾਜਪੁਰੀਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ ਜੱਦੋ ਜ਼ਹਿਰ ਤੇ ਪੁਆਇੰਟ ਦਾ ਵਾਧਾ ਆਪਣੀ ਟੀਮ ਲਈ ਕਰ ਗਿਆ। ਚੋਟੀ ਦਾ ਜੱਫਾ ਲੱਗਦਾ ਅਮਰੀਕ ਸਾਹਿਬ, ਰੇਡਾਂ ਪੈਂਦੀਆਂ, ਜੱਫੇ ਲੱਗਦੇ ਆ। ਮੈਚ ਚੋਟੀ ਦਾ, ਇੱਕ ਪਾਸੇ ਕਹਿੰਦੇ ਫਲਾਣਾ ਖੇਡਦੀ ਆ, ਆਹ ਦੂਜੇ ਪਾਸੇ ਕਹਿੰਦੇ ਤਾਜਪੁਰਾ ਖੇਡਦੀ ਆ। ਕਮੀ ਦੇ ਨਾਂ ਤੇ ਟੀਮ ਖੇਡਦੀ ਆ ਮੇਰੇ ਮਿੱਤਰੋ। ਚਾਰ ਜਾਫੀ ਉੱਚੇ ਲੰਬੇ, ਪਰ ਸਿੰਘ ਸਰਦਾਰ ਧਰਦਾ ਧੌਣ ਤੇ ਹੱਥ, ਕਰੂ ਕਮਾਲ ਮੇਰੇ ਮਿੱਤਰੋ। ਪਰ ਸਾਹਮਣੇ ਮੁੰਡਾ ਕਹਿੰਦੇ ਭੱਜ ਤੁਰਿਆ, ਪੁਆਇੰਟ ਦਾ ਵਾਧਾ ਆਪਣੀ ਟੀਮ ਲਈ ਕਰ ਗਿਆ। ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਅਮਰੀਕ ਸਿੰਘ, ਕਰੀ ਗੱਲ ਮੁੰਡੇ ਦੀ।
ਲਓ ਸਾਹਮਣੇ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਵਿੱਚ, ਰੇਡਾਂ ਪੈਂਦੀਆਂ, ਜੱਫੇ ਲੱਗਦੇ ਐ। ਜਿਹੜੇ ਹੁਣ ਸਨਮਾਨ ਕੀਤੇ ਜਾਣੇ ਆ ਸਟੇਜ ਤੇ, ਗੁਰਵੀਰ ਸਿੰਘ ਜੀ ਢੀਂਡਸਾ ਕੈਨੇਡਾ, ਕਰਨ ਘੁਮਾਣ ਜੀ ਕੈਨੇਡਾ, ਡਾਕਟਰ ਚਹਿਲ ਤੇ ਮਨਵੀਰ ਗਿੱਲ, ਰੂਪ ਕਰਨ ਚਹਿਲ, ਇਹਨਾਂ ਸਾਰੇ ਭਰਾਵਾਂ ਨੂੰ ਬੇਨਤੀ।